ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੋ ਪੱਤਰਕਾਰਾਂ ਦੇ ਪਰਚੇ ਦਰਜ ਕਰ ਰਹੀ ਹੈ, ਉਹਨਾਂ ਦੇ ਚੈਨਲ ਬੰਦ ਕਰ ਰਹੀ ਹੈ। ਜਿੱਥੋਂ ਤੱਕ ਕਿ ਇਹੀ ਸਰਕਾਰ ਇਹ ਕਹਿੰਦੀ ਸੀ ਕਿ ਭਾਈ ਤੁਸੀਂ ਬੋਲਿਆ ਕਰੋ, ਤੁਹਾਡਾ ਫਰਜ਼ ਹੈ ਲੀਡਰਾਂ ਨੂੰ ਸਵਾਲ ਕਰਨਾ।
ਮਾਨ ਸਾਹਿਬ ਵੀ ਪਹਿਲਾਂ ਪੱਤਰਕਾਰੀ ਕਰਦੇ ਰਹੇ ਜਦੋਂ ਕਮੇਡੀ ਕਰਦੇ ਸੀ। ਪੱਤਰਕਾਰ ਭਾਈਚਾਰਾ ਹੈ, ਤੀਸਰੀ ਅੱਖ ਹੈ ਲੋਕਾਂ ਦੀ, ਕਿਉਂਕਿ ਕਿਤੋਂ ਦੀ ਗੱਲ ਆ ਜਿਹੜੀ ਕਿਤੇ ਵੀ ਵਾਪਰੀ ਆ, ਉਹਨੂੰ ਸਾਰੀ ਜਨਤਾ ਨਾਲ ਸਾਂਝੀ ਕਰਨਾ। ਮਾਨ ਸਾਹਿਬ ਆਪ ਮਤਲਬ ਬੜੇ ਉਹ ਆ, ਬੜੇ ਸੁਨੇਹੇ ਦਿੱਤੇ ਉਹਨਾਂ ਨੇ ਲੋਕਾਂ ਨੂੰ ਹੁਣ ਤੱਕ। ਹੁਣ ਵੀ ਲੱਗ ਜਾਂਦੇ ਆ ਤੜਕੇ ਤੜਕੇ ਕਈ ਵਾਰੀ ਉੱਠ ਕੇ।
ਅੱਛਾ ਜੀ।
ਵੀ ਆਹ ਮੈਨੂੰ ਆਹ ਕਹਿੰਦਾ, ਆਹ ਕਹਿੰਦਾ ਮੈਨੂੰ ਤੜਕੇ, ਫਲਾਨਾ ਮੈਨੂੰ ਗਾਲਾਂ ਕੱਢਦਾ, ਢਿਮਕਾ ਐਂ ਕਰਦਾ। ਰਾਜਾ ਜਿਹੜਾ ਦੇਸ਼ ਦਾ, ਜਿਹਨੂੰ ਸੀਐਮ ਬਣਾਇਆ, ਉਹ ਤਾਂ ਕਿਤੇ ਮੇਰੇ ਮੁਤਾਬਕ ਆ, ਕਿਤਾਬਾਂ ਮੁਤਾਬਕ ਜਾਂ ਹਿਸਟਰੀ ਮੁਤਾਬਕ ਵੀ ਉਹ ਤਾਂ ਕਿਤੇ ਜਦੋਂ ਕਿਤੇ ਬਾਹਲਾ ਹੀ ਕੋਈ ਰੌਲਾ ਰੱਪਾ ਪਵੇ, ਉਦੋਂ ਹੀ ਉਹਨੂੰ ਬੋਲਣਾ ਚਾਹੀਦਾ। ਨਹੀਂ, ਰਾਜੇ ਨੂੰ ਤਾਂ ਲੋਕਾਂ ਨੇ ਪੁੱਛੀ ਜਾਣੇ ਸਵਾਲ, ਮਹਿਕਮੇ ਹੀ ਇੰਨੇ ਆ, ਜਨਤਾ ਹੀ ਇੰਨੀ ਆ, ਮਸਲੇ ਹੀ ਇੰਨੇ ਆ, ਮੁੱਦੇ ਹੀ ਇੰਨੇ ਆ। Cm Sahib ਤਾਂ ਬਣਾਏ ਕੰਮ ਵਾਸਤੇ ਆ।
ਹਾਂ।
Cm Sahib ਦੀ ਜਿਹੜੀ ਚੇਅਰ ਆ, ਉਹ ਤਾਂ ਹੈ ਹੀ ਕੰਮ ਕਰਨ ਵਾਸਤੇ, ਉਹਨਾਂ ਦੇ ਪੈਨ ਨੇ ਕੰਮ ਕਰਨੇ।
ਪਰ ਉਹ ਤਾਂ ਪਰਚੇ ਕਰ ਰਹੇ ਨੇ।
ਨਹੀਂ, ਉਹ ਗਲਤ ਗੱਲ ਹੈ, ਕੋਈ ਹਟ ਜਾਣਗੇ, ਸਿਆਣੇ ਬਹੁਤ ਨੇ। ਕੱਲੀ ਕੱਲੀ ਕੁਲਫੀ ਗਰਮਾ ਗਰਮ ਕਿਉਂ? ਜਿਹੜੀ ਮਰਜ਼ੀ ਚੱਕ ਲਓ, ਕੋਈ ਸਕੂਲਾਂ ਦੀ ਚੱਕ ਲਓ, ਟੀਚਰਾਂ ਤੇ ਵੀ ਪੂਰਾ ਸੀ ਕਮੇਡੀ ਤਵਾ ਲੱਗਦਾ ਹੁੰਦਾ ਸੀ ਤੇ ਪੁਲਿਸ ਤੇ ਵੀ ਸੀਗਾ। ਕਿਤੇ ਅਦਾਰਾ ਛੱਡਿਆ ਹੀ ਨਹੀਂ ਸੀ।
ਕੋਈ ਅਦਾਰਾ ਛੱਡਿਆ ਹੀ ਨਹੀਂ। ਸਾਹਿਬ ਤੇ ਪਰਚੇ ਹੋਏ ਸੀ ਉਦੋਂ ਇਹਨਾਂ ਗੱਲਾਂ ਨਾਲ?
ਨਾ, ਨਾ।
ਕਿ ਉਹ ਵਿਅੰਗ ਕਰਦੇ ਸੀ ਜਾਂ ਕੋਈ ਲੀਡਰਾਂ ਤੇ ਤਵਾ ਲਾਉਂਦੇ ਸੀ?
ਨੋ, ਨੋ। Cm Sahib ਉਸੇ ਸਾਰੇ ਕੰਮ ਦੀ ਖੱਟੀ ਖਾ ਕੇ ਅੱਜ Cm Sahib ਬਣੇ ਨੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਤੁਸੀਂ ਜੁੜੇ ਹੋ ਸਫ਼ਰ ਨਾਲ ਤੇ ਮੈਂ ਤੁਹਾਡਾ ਦੋਸਤ ਪਰਮਜੀਤ। ਪਿਛਲੇ ਦਿਨੀਂ ਇੱਕ ਵਿਵਾਦ ਖੜ੍ਹਾ ਹੁੰਦਾ ਹੈ ਜਦੋਂ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕੀਤੇ ਜਾਂਦੇ ਆ, ਤਾਂ ਇਹ ਕਿਹਾ ਜਾਂਦਾ ਹੈ ਕਿ ਭਾਈ ਇਹ ਗਲਤ ਤਰੀਕੇ ਦੇ ਨਾਲ। ਪਿਛਲੇ ਦਿਨੀਂ ਇੱਕ ਵਿਵਾਦ ਖੜ੍ਹਾ ਹੁੰਦਾ ਹੈ ਜਿੱਥੇ ਕਿ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕੀਤੇ ਜਾਂਦੇ ਆ ਤੇ ਉਸ ਤੋਂ ਬਾਅਦ ਇੱਕ ਜੈਤੋ ਮੰਡੀ ਦੇ ਲੋਕ ਆਵਾਜ਼ ਟੀਵੀ ਚੈਨਲ ਨੂੰ ਉਸ ਤੋਂ ਫੇਸਬੁੱਕ ਤੋਂ ਉਹਦਾ ਪੇਜ ਉਡਾਇਆ ਜਾਂਦਾ। ਪੇਜ ਉਡਾਉਣ ਤੋਂ ਬਾਅਦ ਵੀ ਕਈ ਚੀਜ਼ਾਂ ਹੋਰ ਸਾਹਮਣੇ ਆਉਂਦੀਆਂ ਨੇ, ਤੇ ਪਰ ਸਾਡੇ ਨਾਲ ਇਸ ਸਮੇਂ Neelu khaan ਜੀ ਮੌਜੂਦ ਨੇ ਹਲਕਾ ਭਦੌੜ ਤੋਂ। ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਸਰਕਾਰ ਦੇ ਇਹ ਕੰਮ ਕਿੰਨੇ ਕੁ ਜਾਇਜ਼ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜੋ ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੋ ਪੱਤਰਕਾਰਾਂ ਦੇ ਪਰਚੇ ਦਰਜ ਕਰ ਰਹੀ ਹੈ, ਉਹਨਾਂ ਦੇ ਚੈਨਲ ਬੰਦ ਕਰ ਰਹੀ ਹੈ? ਜਿੱਥੋਂ ਤੱਕ ਕਿ ਇਹੀ ਸਰਕਾਰ ਇਹ ਕਹਿੰਦੀ ਸੀ ਕਿ ਭਾਈ ਤੁਸੀਂ ਬੋਲਿਆ ਕਰੋ, ਤੁਹਾਡਾ ਫਰਜ਼ ਹੈ ਲੀਡਰਾਂ ਨੂੰ ਸਵਾਲ ਕਰਨਾ, ਤੁਸੀਂ ਉਹਨਾਂ ਨੂੰ ਬਣਾਇਆ। ਕਿਵੇਂ ਦੇਖਦੇ ਇਸ ਗੱਲ ਨੂੰ ਤੁਸੀਂ?
ਦੇਖੋ ਪਰਮਜੀਤ ਜੀ, ਧੰਨਵਾਦ ਤੁਹਾਡਾ। ਜਿਹੜਾ ਪੱਤਰਕਾਰ ਭਾਈਚਾਰਾ ਹੈ, ਇਹ ਮਤਲਬ ਤੀਸਰੀ ਅੱਖ ਹੈ ਲੋਕਾਂ ਦੀ, ਕਿਉਂਕਿ ਕਿਤੋਂ ਦੀ ਗੱਲ ਆ ਜਿਹੜੀ ਕਿਤੇ ਵੀ ਵਾਪਰੀ ਆ, ਉਹਨੂੰ ਸਾਰੀ ਜਨਤਾ ਨਾਲ ਸਾਂਝੀ ਕਰਨਾ, ਸੱਚੀ ਸਾਂਝੀ ਕਰਨਾ। ਪੱਤਰਕਾਰ ਤਾਂ ਮਤਲਬ ਇੱਕ ਇਹ ਕਹਿ ਲਓ ਵੀ ਬਹੁਤ ਵੱਡਾ ਰੁਤਬਾ ਹੈ।
ਮੈਂ ਤਾਂ ਮਾਨ ਸਾਹਿਬ ਨੂੰ ਇਹੀ ਕਹੂੰਗਾ ਵੀ ਮਾਨ ਸਾਹਿਬ ਵੀ ਪਹਿਲਾਂ ਪੱਤਰਕਾਰੀ ਕਰਦੇ ਰਹੇ ਜਦੋਂ ਕਮੇਡੀ ਕਰਦੇ ਸੀ। ਜਦੋਂ ਕਮੇਡੀ ਰਾਹੀਂ ਆਹ ਸਿਆਸਤ ਦੇ ਵਿੰਗ ਕੱਸਦੇ ਸੀ ਉਹ, ਤਾਂ ਉਹ ਵੀ ਇੱਕ ਪੱਤਰਕਾਰੀ ਹੋਈ ਸੀ। ਜੀ। ਜੇ ਕਿਸੇ ਨੂੰ ਸੁਨੇਹਾ ਦੇਣਾ, ਕਿਸੇ ਦਾ ਜਦੋਂ ਕੋਈ ਬੰਦੇ ਮਤਲਬ ਲੀਡਰ ਆ ਜਿਹੜੇ, ਜਿੰਨੀਆਂ ਇਹਨਾਂ ਦੀਆਂ ਪੁਰਾਣੀਆਂ ਸਾਰੀਆਂ ਚੱਕ ਲਓ, ਮਤਲਬ ਜਿਹੜੀਆਂ ਰੀਲਾਂ ਨੇ, ਉਹਨਾਂ 'ਚ ਜਿੰਨੇ ਵੀ ਇਹਨਾਂ ਦੇ ਮੈਸੇਜ ਨੇ, ਉਹ ਸਾਰੇ ਵੀ ਪੱਤਰਕਾਰੀ ਆ ਉਹ ਵੀ। ਜੀ। ਕਿਉਂਕਿ ਜਿਹੜੀ ਲੋਕਾਂ ਨੂੰ ਸਲਾਹ ਮਸ਼ਵਰਾ ਦੇਣਾ ਜਾਂ ਲੋਕਾਂ ਨੂੰ ਦੱਸਣਾ ਕੁਛ, ਜਾਂ ਕਮੇਡੀ ਕਰਕੇ ਦੱਸਤਾ ਜਾਂ ਲਿਖ ਕੇ ਦੱਸਤਾ ਜਾਂ ਪੜ੍ਹ ਕੇ ਦੱਸਤਾ, ਉਹ ਮਾਨ ਸਾਹਿਬ ਨੂੰ ਚਾਹੀਦਾ ਨਹੀਂ ਪੱਤਰਕਾਰਾਂ ਦੇ ਨਾਲ ਇਹੋ ਜਿਹਾ ਵਤੀਰਾ ਕਰਨਾ। ਜੇ ਕਿਸੇ ਨਾਲ ਪਰਸਨਲ ਹੈ ਤਾਂ ਉਹ ਮਤਲਬ ਹੋ ਸਕਦਾ ਉਹਨੂੰ ਸਮਝਾ ਦੇਣ, ਰੁਤਬਾ ਹੀ ਬਾਹਲਾ ਵੱਡਾ। ਸੀਐਮ ਇੱਕ ਆਮ ਬੰਦਿਆਂ ਤੇ ਜਿਹੜੇ ਕਿ ਲੋਕਾਂ ਦੀ ਆਵਾਜ਼ ਨੇ, ਉਹਨਾਂ ਨੂੰ ਮਤਲਬ ਇਹ ਪਰਚੇ ਪੁਰਚੇ ਕਰਨਾ ਵੀ ਕੋਈ ਵਧੀਆ ਗੱਲ ਨਹੀਂ ਐਡੇ ਵੱਡੇ ਅਹੁਦੇ ਵਾਸਤੇ।
ਤੁਸੀਂ ਕਹਿ ਰਹੇ ਹੋ ਕਿ Cm Sahib, ਜਿਹੜਾ ਕੰਮ ਤੁਸੀਂ ਕਰਦੇ ਸੀ ਉਹ ਵੀ ਪੱਤਰਕਾਰ ਦਾ ਖੇਤਰ ਸੀ, ਪਰ ਇਹ ਤਾਂ ਅਦਾਰਿਆਂ ਤੇ ਕੰਮ ਕਰਨ ਵਾਲਿਆਂ ਨੂੰ ਪੱਤਰਕਾਰ ਨਹੀਂ ਸਮਝਦੇ, ਤਾਂ ਕਹਿੰਦੇ ਤੁਸੀਂ ਵਲੌਗਰ ਹੋ ਭਾਈ, ਪੱਤਰਕਾਰ ਹੀ ਨਹੀਂ।
ਨਹੀਂ, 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 ਉਹ ਸਮਾਂ ਬਦਲ ਗਿਆ ਨਾ ਹੁਣ। ਹੁਣ ਸਮਾਂ ਬਦਲ ਗਿਆ, ਹੁਣ ਇਹ ਰੁਜ਼ਗਾਰ ਨਾਲ ਜੁੜ ਗਿਆ। ਜੇ ਯਾਰ ਰੁਜ਼ਗਾਰ ਨਾਲ ਜੁੜ ਕੇ ਕੋਈ ਬੰਦਾ ਆਪਦਾ ਕੰਮ ਚਲਾਉਂਦਾ, ਆਪਦੇ ਬੱਚੇ ਪਾਲਦਾ, ਚਾਹੇ ਉਹ ਬਲੌਗਰ ਹੈ, ਚਾਹੇ ਉਹ ਕੋਈ ਟੀਵੀ ਚੈਨਲ ਵਾਲਾ, ਜੇ ਕੋਈ ਗਲਤ ਕਰਦਾ ਕੁਛ, ਤਾਂ ਉਹਨੂੰ ਮਿਲਣਾ, ਉਹਨੂੰ ਡਾਂਟ ਦਿਓ, ਸਮਝਾ ਲਓ ਉਹਨੂੰ।
ਸਮਝਾਉਣਾ
ਤੇ ਜੇ ਕੋਈ ਦੇਖੋ ਸਰਕਾਰ ਆ ਜਿਹੜੀ, ਸਰਕਾਰ ਕੋਈ ਵੀ ਹੋਵੇ, ਸਰਕਾਰ ਦੇ ਵਿਰੁੱਧ ਲੋਕਾਂ ਨੇ ਗੱਲਾਂ ਕਰਨੀਆਂ ਹੀ ਹੁੰਦੀਆਂ, ਗੱਲਾਂ ਕਰਨਗੇ।
ਜਿਹੜੀ ਸੱਤਾ 'ਚ ਉਸੇ ਨੂੰ ਸਵਾਲ
ਜਿਹੜੀ ਸੱਤਾ 'ਚ ਆ, ਉਹਨੂੰ ਸਵਾਲ ਪੁੱਛਣੇ ਪੁੱਛਣੇ ਆ। ਠੀਕ ਹੈ? ਕੋਈ ਇਹੋ ਜਿਹੀ ਸਰਕਾਰ ਨਹੀਂ ਹੋਊਗੀ ਜਿਹਨੂੰ ਸਵਾਲ ਨਹੀਂ ਪੁੱਛੇ ਜਾਣਗੇ। ਫਿਰ ਤਾਂ ਡਿਕਟੇਟਰਸ਼ਿਪ ਆ। ਜੀ। ਫਿਰ ਤਾਂ ਉਹ ਜਿਹੜੇ ਪੁਰਾਣੇ ਰਾਜ, ਆਪਾਂ ਮੁਗਲਾਂ ਦੀਆਂ ਗੱਲਾਂ ਕਰਦੇ ਹੁੰਦੇ, ਜੇ ਕੋਈ ਬੋਲਦਾ ਉਹਨੂੰ ਮਾਰ ਦਿਓ, ਉਹ ਗੱਲ ਨਹੀਂ, ਨੋ। ਇਹ ਤਾਂ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਇਹਦੇ ਨਾਲ ਤਾਂ ਲੋਕ ਗੱਲਾਂ ਕਰਨਗੇ। ਜਿਹਨੂੰ ਕਿਸੇ ਦਾ ਕੋਈ ਮਸਲਾ ਅੜਿਆ, ਕਿਸੇ ਪਿੰਡ ਦਾ, ਕਿਸੇ ਸ਼ਹਿਰ ਦਾ, ਕਿਸੇ ਸੜਕ ਦਾ, ਕਿਸੇ ਕਾਲਜ ਦਾ, ਕੋਈ ਯੂਨੀਵਰਸਿਟੀ ਦਾ, ਕੋਈ ਪੁਲ ਬਣਨਾ, ਉਹਦੇ ਤੇ ਜੇ ਕੋਈ ਗੱਲ ਚੱਲਦੀ ਆ ਤਾਂ ਗੱਲਾਂ ਤਾਂ ਲੋਕ ਕਰਨਗੇ, ਪੁੱਛਣਗੇ, ਮਹਿਕਮੇ ਨੂੰ ਪੁੱਛਣਗੇ, ਮਹਿਕਮਾ ਸਰਕਾਰ ਨੂੰ ਪੁੱਛੂਗਾ, Cm Sahib ਤੱਕ ਵੀ ਗੱਲ ਜਾਊਗੀ। ਤੇ ਜੇ ਤੁਸੀਂ ਕਹੇ ਗੱਲਾਂ ਹੀ ਆਪਾਂ ਬੰਦ ਕਰਤੀਆਂ, ਫਿਰ ਆਪਣੀ ਡੈਮੋਕ੍ਰੇਸੀ ਕਾਹਦੀ?
ਕੀ ਇਸ ਤਰੀਕੇ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾ ਸਕਦਾ?
ਨਾ।
ਕਿ ਲੋਕ ਬੋਲਣੋਂ ਹਟ ਜਾਣਗੇ?
ਨੋ, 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 ਇਹ ਨਹੀਂ ਹੋ ਸਕਦਾ। ਇਹ ਪੰਜਾਬ ਆ। ਇਹ ਪੰਜਾਬ ਆ, ਇਹ ਕਿੱਥੇ ਦੱਬਿਆ ਜਾਣ ਵਾਲਾ? ਇਹਨੂੰ ਨਹੀਂ ਦੱਬ ਸਕਦਾ ਕੋਈ, ਇਹਨਾਂ ਨੂੰ ਦੱਬ ਨਹੀਂ ਸਕੇ, ਬਹੁਤ ਆਏ ਆ। ਇਹ ਤਾਂ ਮਾਨ ਸਾਹਿਬ ਆਪ ਮਤਲਬ ਬੜੇ ਉਹ ਆ, ਬੜੇ ਸੁਨੇਹੇ ਦਿੱਤੇ ਉਹਨਾਂ ਨੇ ਲੋਕਾਂ ਨੂੰ ਹੁਣ ਤੱਕ। ਹੁਣ ਵੀ ਲੱਗ ਜਾਂਦੇ ਆ ਤੜਕੇ ਤੜਕੇ ਕਈ ਵਾਰੀ ਉੱਠ ਕੇ।
ਅੱਛਾ ਜੀ।
ਵੀ ਆਹ ਮੈਨੂੰ ਆਹ ਕਹਿੰਦਾ, ਉਹ ਕਹਿੰਦਾ ਮੈਨੂੰ ਤੜਕੇ ਫਲਾਨਾ ਮੈਨੂੰ ਗਾਲਾਂ ਕੱਢਦਾ, ਢਿਮਕਾ ਐਂ ਕਰਦਾ। ਤੇ ਇਸ ਕਰਕੇ ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ। ਰਾਜਾ ਜਿਹੜਾ ਦੇਸ਼ ਦਾ, ਜਿਹਨੂੰ ਸੀਐਮ ਬਣਾਇਆ, ਉਹ ਤਾਂ ਕਿਤੇ ਮੇਰੇ ਮੁਤਾਬਕ ਆ, ਕਿਤਾਬਾਂ ਮੁਤਾਬਕ ਜਾਂ ਹਿਸਟਰੀ ਮੁਤਾਬਕ, ਵੀ ਉਹ ਤਾਂ ਕਿਤੇ ਜਦੋਂ ਕਿਤੇ ਬਾਹਲਾ ਹੀ ਕੋਈ ਰੌਲਾ ਰੱਪਾ ਪਵੇ, ਉਦੋਂ ਉਹਨੂੰ ਬੋਲਣਾ ਚਾਹੀਦਾ। ਨਹੀਂ, ਰਾਜੇ ਨੂੰ ਤਾਂ ਲੋਕਾਂ ਨੇ ਪੁੱਛੀ ਜਾਣੇ ਸਵਾਲ, ਮਹਿਕਮੇ ਹੀ ਇੰਨੇ ਆ, ਜਨਤਾ ਹੀ ਇੰਨੀ ਆ, ਮਸਲੇ ਹੀ ਇੰਨੇ ਆ, ਮੁੱਦੇ ਹੀ ਇੰਨੇ ਆ।
ਗੱਲਾਂ ਤਾਂ ਕਰਨਗੇ ਨਾ ਲੋਕ।
ਬਿਲਕੁਲ।
ਗੱਲਾਂ ਕਰਨਗੇ।
ਮਤਲਬ ਤੁਹਾਡੇ ਹਿਸਾਬ ਨਾਲ ਇਹ ਲੱਗਦਾ ਵੀ Cm Sahib ਨੂੰ ਆਪਣੇ ਕੰਮ ਵੱਲ ਧਿਆਨ ਦੇਣਾ ਚਾਹੀਦਾ ਵੀ ਤੁਸੀਂ ਲੋਕਾਂ ਦੇ ਕੰਮ ਕਰਨੇ ਆ, ਤੁਸੀਂ ਜਿਹੜੇ ਮੁੱਦੇ ਆ ਉਹਨਾਂ ਤੇ ਗੱਲ ਕਰੋ, ਨਾ ਕਿ ਤੁਸੀਂ ਇਹ ਧਿਆਨ ਦਿਓ ਕਿ ਤੁਹਾਨੂੰ ਕੌਣ ਕੀ ਕਹਿ ਰਿਹਾ।
Cm Sahib ਤਾਂ ਬਣਾਏ ਕੰਮ ਵਾਸਤੇ ਆ।
ਹਾਂ।
Cm Sahib ਦੀ ਜਿਹੜੀ ਚੇਅਰ ਆ, ਉਹ ਤਾਂ ਹੈ ਹੀ ਕੰਮ ਕਰਨ ਵਾਸਤੇ, ਉਹਨਾਂ ਦੇ ਪੈਨ ਨੇ ਕੰਮ ਕਰਨੇ।
ਪਰ ਉਹ ਤਾਂ ਪਰਚੇ ਕਰ ਰਹੇ ਨੇ।
ਨਹੀਂ, ਗਲਤ ਗੱਲ ਆ, ਕੋਈ ਨਹੀਂ, ਹਟ ਜਾਣਗੇ, ਸਿਆਣੇ ਬਹੁਤ ਨੇ। ਚਾਹੀਦਾ ਨਹੀਂ, ਵਧੀਆ ਗੱਲ ਨਹੀਂ, ਚੰਗਾ ਸੁਨੇਹਾ ਨਹੀਂ।
ਇਹ ਚੰਗੀ ਗੱਲ ਨਹੀਂ ਜੀ, ਜਿੱਥੇ ਇਹ ਪੱਤਰਕਾਰ ਵਾਲੇ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ, ਉੱਥੇ ਹਾਈ ਕੋਰਟ ਨੇ ਵੀ ਇਹ ਕਹਿ ਦਿੱਤਾ ਕਿ ਭਾਈ ਇਹਦੇ ਰੋਕ ਲਾ ਦਿੱਤੀ ਹੈ ਜਾਂਚ ਤੇ।
ਨਾ, ਸੁਨੇਹਾ ਚੰਗਾ ਨਹੀਂ, ਨੋ।
ਪਰ ਰੋਕ ਲਾਉਣ ਤੋਂ ਬਾਅਦ ਫਿਰ ਉਹਨਾਂ ਦੇ ਚੈਨਲਾਂ ਤੇ, ਉਹਨਾਂ ਦੇ ਅਦਾਰਿਆਂ ਤੇ, ਉਹਨਾਂ ਦੇ ਪੇਜਾਂ ਤੇ ਡਾਕਾ ਮਾਰਨਾ, ਇਹ ਕਿਵੇਂ ਲੱਗਦਾ ਤੁਹਾਨੂੰ?
ਇਹ ਪਤਾ ਕੀ ਹੈ, ਇਹ ਕੁਝ ਬੰਦੇ ਨਾ, ਜਦੋਂ ਬੰਦਾ ਆਪ ਜਿਹੜਾ ਬੰਦਾ ਹੁੰਦਾ, ਮੁਖੀ ਹੁੰਦਾ, ਉਹਦਾ ਕੰਮ ਬਹੁਤ ਹੁੰਦੇ ਆ। ਜਿਵੇਂ ਸੀਐਮ ਹੈ, Cm Sahib ਕੋਲੇ ਬਹੁਤ ਕੰਮ ਹੁੰਦੇ ਆ। ਜੇ ਕਰਨੇ ਹੋਣ ਤੇ ਸਿਰ ਖੁਰਕਣ ਦਾ, ਜਿਹਨੂੰ ਕਹਿੰਦੇ ਪੰਜਾਬੀ 'ਚ, ਵੇਲ ਨਹੀਂ ਹੁੰਦਾ। ਜਿਹੜੇ ਕੋਈ ਨਾਲ ਦੇ ਹੁੰਦੇ ਆ ਨਾ ਮੇਰੇ ਵਰਗੇ, ਆਹ ਨਹੀਂ ਲੋਟ ਆਉਂਦਾ ਜੀ, ਇਹਨੂੰ ਮਾੜਾ ਜਿਹਾ ਕਰੀਏ ਜੀ, ਇਹਦੀ ਚੂੜੀ ਕਸੀਏ, ਇਹਨੂੰ ਐਂ ਕਰੀਏ, ਪਰਮਜੀਤ ਆ ਜੀ ਜੈਤੋ ਵਾਲਾ, ਸਫਰ ਟੀਵੀ ਵਾਲਾ, ਇਹ ਬੜਾ ਤੰਗ ਕਰਦਾ, ਇਹਦੀ ਚੂੜੀ ਮਾੜੀ ਜਿਹੀ ਕਸੀਏ। ਉਹ ਐਂ ਕਰਕੇ ਕਸਾ ਦਿੰਦੇ ਆ। ਨਹੀਂ ਕੋਈ ਮੇਰੇ ਹਿਸਾਬ ਨਾਲ ਸੀਐਮ ਦੇ ਕਰਨ ਵਾਲੇ ਕੰਮ ਨਹੀਂ ਵੀ ਪੱਤਰਕਾਰਾਂ ਤੇ। Cm Sahib ਤਾਂ ਆਪ ਪੱਤਰਕਾਰ ਆ ਇੱਕ। ਉਹ ਤਾਂ ਉਹਦੀਆਂ ਤਾਂ ਗੱਲਾਂ ਜਿਹੜੀਆਂ ਅੱਜ ਤੋਂ 10 ਜਾਂ 20 ਸਾਲ ਪਹਿਲਾਂ ਸੀ, ਸਾਰੀਆਂ, ਹਾਂ।
ਦੀ ਗੱਲ ਕਰਦੇ
ਕੱਲੀ ਕੱਲੀ ਕੁਲਫੀ ਗਰਮਾ ਗਰਮ ਕਿਉਂ? ਜਿਹੜੀ ਮਰਜ਼ੀ ਚੱਕ ਲਓ, ਕੋਈ ਸਕੂਲਾਂ ਦੀ ਚੱਕ ਲਓ, ਟੀਚਰਾਂ ਤੇ ਵੀ ਪੂਰਾ ਸੀ ਕਮੇਡੀ ਤਵਾ ਲੱਗਦਾ ਹੁੰਦਾ ਸੀ, ਤੇ ਪੁਲਿਸ ਤੇ ਵੀ ਸੀਗਾ, ਕਿਸੇ ਅਦਾਰਾ ਛੱਡਿਆ ਹੀ ਨਹੀਂ ਸੀ।
ਕੋਈ ਅਦਾਰਾ ਛੱਡਿਆ ਕੀ ਉਦੋਂ Cm Sahib ਤੇ ਪਰਚੇ ਹੋਏ ਸੀ ਉਦੋਂ ਇਹਨਾਂ ਗੱਲਾਂ ਨਾਲ?
ਨਾ, ਨਾ।
ਕਿ ਉਹ ਵਿਅੰਗ ਕਰਦੇ ਸੀ ਜਾਂ ਕੋਈ ਲੀਡਰਾਂ ਤੇ ਤਵਾ ਲਾਉਂਦੇ ਸੀ?
ਨੋ, ਨੋ। Cm Sahib ਉਸੇ ਸਾਰੇ ਕੰਮ ਦੀ ਖੱਟੀ ਖਾ ਕੇ ਅੱਜ Cm Sahib ਬਣੇ ਨੇ। ਜੀ। ਉਹ ਸਾਰੀਆਂ ਜਿਹੜੀਆਂ ਗੱਲਾਂ ਸੀਗੀਆਂ, ਉਹਨਾਂ ਚੋਂ ਜਿਹੜੀਆਂ ਪੋਜ਼ਿਟਿਵ ਗੱਲਾਂ ਸੀਗੀਆਂ, ਲੋਕਾਂ ਨੂੰ ਚੰਗੀਆਂ ਲੱਗੀਆਂ, ਉਹਨਾਂ ਗੱਲਾਂ ਕਰਕੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਨੇ ਸੀਐਮ ਬਣਾਇਆ।
ਜੀ, ਓਕੇ, ਧੰਨਵਾਦ ਜੀ, ਤੁਸੀਂ ਆਪਣਾ ਸਮਾਂ ਸਾਡੇ ਨਾਲ ਸਾਂਝਾ ਕੀਤਾ, ਉਹਦੇ ਲਈ ਸ਼ੁਕਰੀਆ। ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਜੁੜਨਾ। ਤੇ ਇੱਕ ਹੋਰ ਦਾ ਬੇਨਤੀ ਕਰੂੰਗਾ, ਮੈਂ ਬੇਨਤੀ ਕਰੂੰਗਾ ਕਿਉਂਕਿ 24 ਤਰੀਕ ਨੂੰ ਬਠਿੰਡਾ ਵਿਖੇ ਪੱਤਰਕਾਰਾਂ ਦੇ ਹੱਕ ਲਈ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ। ਮੈਂ ਅਪੀਲ ਵੀ ਕਰਾਂਗਾ ਕਿ ਉਸ ਇਕੱਠ ਦਾ ਹਿੱਸਾ ਬਣੋ ਤੇ ਲੋਕਾਂ ਦੀ ਆਵਾਜ਼ ਬਣੋ, ਤਾਂ ਕਿ ਅਸੀਂ ਇਸ ਆਵਾਜ਼ ਨੂੰ ਦਬਣ ਨਾ ਦਿੱਤਾ ਜਾਵੇ। ਆਪਣੇ ਕਮੈਂਟ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ। ਜੁੜੋ ਸਫ਼ਰ ਟੈਲੀਵਿਜ਼ਨ ਨਾਲ। ਧੰਨਵਾਦ।